ਕੱਲ ਸਾਨੂੰ ਜੀ 112 ਤੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸਦਰ ਬਠਿੰਡਾ ਥਾਣੇ ਦੇ ਏਰੀਆ ਕੋਰਸ਼ਮੀਤ ਚ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਅਨਨੋਨ ਔਰ ਉਹਨਾਂ ਨੇ ਇੱਕ ਐਕਟਿਵਾ ਤੇ ਦੋ ਜਿਹੜੇ ਵਿਕਟਿਮ ਜਾ ਰਹੇ ਸੀਗੇ ਉਹਨਾਂ ਤੋਂ ਇਨੀਸ਼ੀਅਲ ਇਨਫੋਰਮੇਸ਼ਨ ਸੀਗੀ ਕਿ ਗਨਪੁਆਇੰਟ ਤੇ 2 ਲੱਖ ਖੋ ਕੇ ਲੈ ਗਏ ਤੇ ਇਮੀਡੀਏਟਲੀ ਐਸਪੀ ਸਿਟੀ ਵੀ ਮੌਕੇ ਤੇ ਗਏ ਔਰ ਡੀਐਸਪੀ ਰੂਰਲ ਹਿਨਾ ਗੁਪਤਾ ਮੈਡਮ ਐਸਐਚਓ ਸਦਰ ਇੰਸਪੈਕਟਰ ਜਗਦੀਪ ਔਰ ਦੋਨੋਂ ਸੀਆਈਐਨ ਚਾਰजेस অর ਉਹਨਾਂ ਦੀ ਟੀਮਾਂ ਨੂੰ ਵੀ ਮੌਕੇ ਤੇ ਭੇਜਿਆ ਗਿਆ ਸੀ ਨੋਇੰਗ ਦ ਸੈਂਸਿਟੀਵਿਟੀ ਆਫ ਦ ਕ੍ਰਾਈਮ ਸੋ ਦਰਾਨੇ ਤਫਤੀਸ਼ ਜਦੋਂ ਮੁਦਈ ਨੂੰ ਮਿਲੇ ਤਾਂ ਪਤਾ ਲੱਗਿਆ ਕਿ ਜਿਹੜਾ ਵਿਕਟਿਮ ਹੈ ਉਹਨਾਂ ਦਾ ਨਾਮ ਕ੍ਰਿਸ਼ਨ ਅਵਤਾਰ ਹੈ ਤੇ ਉਹਦੇ ਪਿੱਛੇ ਉਹਦਾ ਦੋਸਤ ਗੁਰਜੀਤ ਸਿੰਘ ਆਪਣੀ ਐਕਟਿਵਿਸਟ ਕੁੱਤੀ ਤੇ ਜਾ ਰਹੇ ਸੀਗੇ ਔਰ ਉਹਨਾਂ ਨੇ ਮਹਾਦੇਵ ਪੈਟਰੋਲ ਪੰਪ ਕੋ ਜਿਹੜਾ ਭਾਗੀ ਵੰਡ ਪ੍ਰਿੰਸਪ ਉਹਦੇ ਨੇੜੇ ਆਪਣਾ ਇੱਕ ਕ੍ਰੈਡਿਟ ਕਾਰਡ ਸਵਾਈਪ ਕਰਾਇਆ ਸੀਗਾ ਤੇ ਉਹਦੇ ਚੋਂ 135000 ਜਿਹੜਾ ਕੈਸ਼ ਸੀਗਾ ਉਹਨੂੰ ਲੈ ਕੇ ਜਾ ਰਹੇ ਸੀ ਤੇ ਰਸਤੇ ਵਿੱਚ ਕੋਟ ਸ਼ਮੀਰਪੁਰ ਜਿਹੜੇ ਦੋ ਬਿਨਾ ਨੰਬਰ ਪਲੇਟ ਦੀ ਬਾਈਕ ਤੇ ਆਏ ਨੌਜਵਾਨ ਇਹਨਾਂ ਨੇ ਇਹਨਾਂ ਦੀ ਬੜੀ ਸਪੀਡ ਚ ਲੈ ਕੇ ਆਏ ਤੇ ਇਹਨਾਂ ਦੀ ਐਕਟਿਵਾ ਨੂੰ ਓਵਰਟੇਕ ਕਰਕੇ ਇਹਨਾਂ ਨੂੰ ਰੋਕ ਲਿਆ ਤੇ ਉਹਦੀ ਐਕਟਿਵਾ ਇਹਨਾਂ ਦੀ ਥੱਲੇ ਸੁਟਦੀ ਜਿਹੜਾ ਕ੍ਰਿਸ਼ਨ ਅਵਤਾਰ ਔਰ ਉਹਦਾ ਦੋਸੇਗਾ ਗੁਰਜੀਤ ਔਰ ਜਿਹੜਾ ਅੱਗੇ ਬੈਠਾ ਸੀ ਕ੍ਰਿਸ਼ਨ ਅਵਤਾਰ ਉਹਦੀ ਪਾਕਟ ਚੋਂ ਨਾਨੇ ਜਿਹੜੇ ਪੈਸੇ ਸੀਗੇ 1 135000 ਉਹ ਖੋਲੇ ਔਰ ਜਿਹੜੀ ਨਾਲ ਦੀ ਸਫਲ ਹੋਈ ਉਹਦੇ ਚ 10000 ਥੱਲੇ ਡਿੱਗ ਪਏ ਤੇ ਟੋਟਲ 125000 ਲੈ ਕੇ ਉਹ ਉਥੋਂ ਮੌਕੇ ਤੋਂ ਭੱਜ ਗਏ ਤੇ ਜਦੋਂ ਸੂਚਨਾ ਮਿਲੀ ਤੇ ਸਾਡੀ ਟੀਮ ਉੱਥੇ ਗਈ ਤੇ ਉੱਥੇ ਸੀਸੀਟੀਵੀ ਫੁਟੇਜਸ ਵੀ ਕੰਗਾਲਨ ਦੀ ਕੋਸ਼ਿਸ਼ ਕੀਤੀ ਗਈ ਮੌਕੇ ਤੇ ਬਹੁਤ ਜ਼ਿਆਦਾ ਫੁਟੇਜ ਨਹੀਂ ਮਿਲੀ ਪਰ ਜਿੰਨੀ ਸਾਨੂੰ ਮਿਲੀ ਸੀ ਉਹਦੇ ਚ ਸਾਨੂੰ ਕੁਝ ਵਾਈਟਲ ਕਲੂਜ਼ ਮਿਲੇ ਤੇ ਹਿਊਮਨ ਇੰਟੈਲੀਜੈਂਸ اور ਸਾਇੰਟੀਫਿਕ ਤਫਤੀਸ਼ ਦੇ ਤਹਿਤ ਸਾਨੂੰ ਅ ਸਕਸੈਸਫੁਲੀ ਜਦੋਂ ਇਸ ਕੇਸ ਤੇ ਤਿੰਨੋਂ ਦੋਸ਼ੀ ਸਾਡੀ ਟੀਮ ਵੱਲੋਂ ਰਾਉਂਡ ਅਪ ਕੀਤੇ ਗਏ ਫ੍ਰੋਮ ਗ੍ਰੋਥ ਸੈਂਟਰ ਏਰੀਆ ਇਹਨਾਂ ਦੇ ਨਾਂ ਹੈਗੇ ਜੀ ਇੱਕ ਤਾਂ ਜਿਹੜਾ ਇਹਦੇ ਪਿੱਛੇ ਹੀ ਬੈਠਾ ਸੀਗਾ ਇਹਦਾ ਦੋਸਤ ਵਿਕਣ ਦਾ ਗੁਰਜੀਤ ਸਿੰਘ ਇੱਕ ਤਾਂ ਉਹ ਹੀ ਹੈ ਹੀ ਬਿਲੋਂਗਸ ਟੂ ਗਣੇਸ਼ ਕਸਤੀ ਬਟਿੰਡਾ ਦੂਜਾ ਲਵਜੀਤ ਸਿੰਘ ਹੈ ਇਹ ਪਿੰਡ ਖੂਲੀ ਤੋਂ ਰਹਿਣ ਵਾਲਾ ਤੇ ਤੀਜਾ ਦੋਸ਼ੀ ਸੁਖਚੈਨ ਸਿੰਘ ਹੈ ਇਹ ਪਿੰਡ ਗਿਲਪੱਤੀ ਦੇ ਰਹਿਣ ਵਾਲਾ ਤੇ ਇਹਨਾਂ ਦੀ ਜਿਹੜੀ ਕੁੱਝ-ਕੁੱਝ ਕੀਤੀ ਗਈ ਹੈ ਉਹਦੇ 'ਚ ਪਤਾ ਲੱਗਿਆ ਕਿ ਜਿਹੜਾ ਦੋਸ਼ੀ ਗੁਰਜੀਤ ਹੈ ਉਹ ਕ੍ਰਿਸ਼ਨ ਅਵਤਾਰ ਦਾ ਦੋਸਤ ਹੈ ਇਹ ਪਹਿਲਾਂ ਵੀ ਉਹਦੇ ਨਾਲ ਕਈ ਵਾਰੀ ਜਾਂਦਾ ਰਿਹਾ ਔਰ ਉਹਨੇ ਜਿਹੜਾ ਜਦੋਂ ਕੈਸ਼ ਕ੍ਰੈਡਿਟ ਕਰਾਉਣਾ ਸੀਗਾ ਮਹਾਦੇ ਪੈਟਰੋਲ ਪੰਪ ਤੋਂ ਸੋ ਹੀ ਹੈਡ ਕਾਈਂਡ ਆਫ ਐਨ ਆਈਡੀਆ ਕਿ ਅੱਧਾ ਹੋ ਸਕਦਾ ਤੇ ਇਹਨੇ ਆਪਣੇ ਜਿਹੜੇ ਬਾਕੀ ਦੋ ਦੋਸਤ ਹੈ ਉਹਨਾਂ ਨਾਲ ਪਹਿਲਾਂ ਹੀ ਟਾਇਰ ਕੀਤਾ ਹੋਇਆ ਸੀ ਤੇ ਜਦੋਂ ਹੀ ਦੋਨੋਂ ਉੱਥੋਂ ਚੱਲੇ ਤੇ ਇਹਨੇ ਆਪਣੇ ਫੋਨ ਰਾਹੀਂ باقی ਦੋ ਦੋਸ਼ੀਆਂ ਨੂੰ ਕਨਵੇ ਕਰਤਾ ਟੂ ਫਾਲੋ ਥਮ ਔਰ ਇਸ ਹਿਸਾਬ ਨਾਲ ਇਹਨੇ ਪੂਰੀ ਪਲੈਨਿੰਗ ਕਰਕੇ ਇਹ ਸਾਰਾ ਜਿਹੜੀ ਲੋਟ ਦੀ ਬਾਜ਼ਾਰ ਨੂੰ ਮਾਸਟਰਮਾਈਂਡ ਕੀਤਾ ਸੀਗਾ ਔਰ ਹੁਣ ਅਸੀਂ ਅਦੀ ਰਮਾਂ ਲਾ ਕੇ ਦੇਖਾਂਗੇ ਕਿ ਕੋਈ ਹੋਰ ਵੀ ਇਦਾਂ ਦੇ ਕੇਸ ਜੇ ਅਨਰਥ ਹੁੰਦੇ ਔਰ ਹੁਣ ਇਸ ਕੇਸ ਚ ਸਾਨੂੰ ਜਿਹੜੇ 1 ਲੱਖ 25000 ਟੋਟਲ ਫਾਈਨਲੀ ਸ਼ੋ ਹੋਇਆ ਸੀ ਉਹਦੇ ਚੋਂ 1 ਲੱਖ 2500 ਬਰਾਮਦ ਹੋ ਗਿਆ ਔਰ ਜਿਹੜੀ ਵਾਰਦਾਤ ਚ ਬਾਈਕ ਯੂਜ਼ ਕੀਤੀ ਗਈ ਸੀ ਬਿਨਾ ਨੰਬਰ ਪਲੇਟ ਵੀ ਉਹ ਵੀ ਰਿਕਵਰ ਹੋ ਗਈ ਹੈ ਔਰ ਜਿਹੜੇ ਤਿੰਨੋਂ ਦੋਸ਼ੀ ਐ ਉਹਨਾਂ ਚੋਂ ਗੁਰਜੀਤ 32 ਸਾਲ ਦਾ ਐ ਤੇ ਇੱਕ ਪ੍ਰਾਈਵੇਟ ਜੌਬ ਕਰਦਾ ਜਿਹੜਾ ਸੁਖਚੰਦ ਸਿੰਘ ਐ ਉਹ 30 ਸਾਲ ਦਾ ਐ ਤੇ ਕਿਸੇ ਡਿਲੀਵਰੀ ਬாய் ਦਾ ਕੰਮ ਕਰਦਾ ਤੇ ਜਿਹੜਾ ਲਖਜੀਤ ਸਿੰਘ ਐ ਇਹ ਸਾਡੇ ਪੰਜਾਬ ਪੁਲਿਸ ਦਾ ਹੀ ਸੀਨੀਅਰ ਕਨਸਟੇਬਲ ਰੈਂਕ ਦਾ ਮੁਲਾਜ਼ਮ ਹੈ ਜਿਹੜਾ ਬਠਿੰਡਾ ਪੁਲਿਸ ਦਾ ਹੀ ਹੈ ਤੇ ਪਿਛਲੇ ਦਸੰਬਰ ਤੋਂ ਹੀ ਇਹ ਗੈਰਹਾਜ਼ਰ ਚੱਲ ਰਿਹਾ ਹੈ ਔਰ ਇਹ ਵੀ ਪਤਾ ਲੱਗਿਆ ਕਿ ਨਾ ਤਿੰਨਾਂ ਤੇ 2023 ਚ ਇੱਕ ਮੁਕਦਮਾ ਦਰਜ ਹੋਇਆ ਸੀਗਾ ਐਫ ਆਈ ਆਰ ਨੰਬਰ 140 21 ਜੁਲਾਈ 2023 ਨੂੰ ਅੰਡਰ ਸੈਕਸ਼ਨ 384 379 ਬੀ ਔਰ 416 ਥਾਣਾ ਕਨਾਲ ਕਲੋਨੀ ਜਿਹੜਾ ਅੰਡਰ ਟਰਾਇਲ ਹੈ ਜੋ ਮੈਨੂੰ ਹੁਣ ਪਤਾ ਲੱਗਿਆ ਤੇ ਐਂਡ 올 ਥਰੀ ਵਰ ਅਕਿਊਜ਼ਡ ਇਨ that ਕੇਸ ਅਨ ਉਸ ਕੇ ਜੋ ਸ਼ਮੂਲੀਅਤ ਦੇ ਤਹਿਤ ਇਹਨੂੰ ਸਸਪੈਂਡ ਵੀ ਕੀਤਾ ਗਿਆ ਸੀਗਾ ਤੇ ਆਫਟਰ ਦੈਟ ਹੀ ਬਹਾਲ ਹੋਇਆ ਬਟ ਇਹ ਰੈਗੂਲਰਲੀ ਜੋ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ ਇਹ बार-बार ਗੈਰ ਹਾਜ਼ਰ ਹੁੰਦਾ ਹੈ ਹੁਣ ਵੀ ਗੈਰ ਹਾਜ਼ਰੀ ਚੱਲ ਰਹੀ ਹੈ ਸੀ ਬਟ ਬਿਕੋਜ਼ ਹੀ ਇਜ਼ ਇਨਵੋਲਡ ਇਨ ਸੱਚ ਅ ਸੀਨੀਅਰਸ ਕ੍ਰਾਈਮ ਅਗੇਨ ਤੇ ਅਸੀਂ ਇਹਦੇ ਤੇ ਐਸੋ ਪ੍ਰोसीजर ਡਿਪਾਰਟਮੈਂਟ ਵਿੱਚ ਐਕਸ਼ਨ ਲਗਾਇਆ ਇਹ ਬੜਕ ਪਾਸੇ ਨੇ ਕਿਉਂ ਕਿ ਆਈਸੀ ਕਿਸ ਕੰਮ ਵੀ ਸੱਜਦੀ वैसे जी किस कमली खड़ाई थी तो मेनू नहीं पता बट जेड़ा एदा दोस्त है ओनु पता सी पहला भी एदे नाल ਵੀ ਜਦੋਂ ਵਿਡਰਾ ਕਰਦਾ ਸੀ ਕਈ ਵਾਰੀ ਜਾ ਚੁਕਦਾ ਮੈਡਮ ਜਿਹੜਾ ਕ੍ਰਿਸ਼ਨ ਮੈਂਡਰਟ ਸੀ ਕਰਦੇ ਹਾਂ ਗੁਰਜੀਤ ਸਿੰਘ ਇਹ ਮਾਸਟਰਮਾਈਂਡ ਹੈ ਹਾਂਜੀ ਗੁਰਜੀਤ ਸਿੰਘ ਜਿਹੜਾ ਉਹਦੇ ਪਿੱਛੇ ਬੈਠਾ ਸੀ ਦੋਸਤ ਉਹਨੇ ਹੀ ਸਾਡੀ ਮਤਲਬ ਆਪਣੇ ਬਾਕੀ ਦੋ ਦੋਸਤਾਂ ਨਾਲ ਪਲਾਨ ਕੀਤਾ ਬਟ ਮੈਡਮ ਜਿਹੜਾ ਉਹਨਾਂ ਚੋਂ ਕਾਰਡ ਕੀ ਦਾ ਸੀ ਕ੍ਰਿਸ਼ਨ ਦਾ ਸੀ ਜਾਂ ਗੁਰਜੀਤ ਦਾ ਸੀਗਾ ਦੋਨਾਂ ਚੋਂ ਕਿਹਦੇ ਕਾਰਡ ਸਕਦਾ ਹੈ ਜੀ ਇੱਕ ਮਿੰਟ ਜੀ ਦੋ ਲੋਗ ਐਸੀ ਕਾਰਸ ਵੈਪ ਕਰਾ ਕ੍ਰਿਸ਼ਨ ਤੇ ਗਰਜੀਤੇ ਇਹਨਾਂ ਚੋ ਕਾਰਡ ਕਿਹਦਾ ਸੀ ਠੀਕ ਜੀ ਕ੍ਰਿਸ਼ਨ ਆਫ ਦਾ ਜਿਹੜਾ ਸਾਨੂੰ ਪੇਮੈਂਟ ਮਤਲਬ ਉਹਦੀ ਸੀਗੀ ਤਾਂ ਪਲਾਨਿੰਗ ਦੂਜੇ ਜਿਹਨੇ ਪਲਾਨਿੰਗ ਮਤਲਬ ਉਹਦਾ ਜਿਹੜਾ ਦੋਸਤ ਹੈ ਉਹਨੂੰ ਪਤਾ ਸੀਗਾ ਕਿ ਪਹਿਲਾਂ ਵੀ ਕਈ ਵਾਰੀ ਗਿਆ ਸੋ ਹੀ ਹੈਡ ਲਰਨ ਕਿਉਂਕਿ ਪੈਸੇ ਤਾਂ ਉਹਦੇ ਸੀ ਜੇ ਉਹਦੇ ਹੀ ਹੁੰਦੇ ਤਾਂ ਫਿਰ ਉਹ ਕਿਉਂ ਕਰਾਉਂਦਾ ਮੈਂ ਮਤਲਬ ਕਿੰਨੇ ਪਰਸੈਂਟ ਚੱਲਦਾ ਇੱਕ ਮਿੰਟ ਤੁਸੀਂ ਕੁਛ ਦੋ ਮੈਡਮ ਜਿਹੜਾ ਕਨਸਟੇਬਲ ਹੈ ਇਹ ਹੀ ਔਨ ਡਿਊਟੀ ਸੀਗਾ ਜਾਂ ਸਸਪੈਂਡਡ ਜੀ ਜੀ ਗੈਰ ਹਾਜ਼ਰ ਸੀਗਾ ਪਹਿਲਾਂ ਸਸਪੈਂਡ ਹੋ ਚੁੱਕਾ ਹੈ ਬਟ ਰਾਈਟ ਨਾਓ ਇਹ 11 12 ਦਾ ਜੋ ਮੈਨੂੰ ਆਪਣੇ ਉਸਤਾਈ ਬ੍ਰਾਂਚ ਤੋਂ ਪਤਾ ਲੱਗਿਆ 11 ਦਸੰਬਰ ਤੋਂ 11 ਹਜ਼ਰ ਚੱਲ ਰਹਾ ਸੀ ਪਹਿਲਾਂ ਵੀ ਇਹ ਪੁਲਿਸ ਲਾਈਨ ਦੀ ਪੋਸਟ ਹਦ ਸੀਗਾ ਮੈਮ ਮੈਮ ਇੱਕ ਮਿੰਟ ਸੀਨੀਅਰ ਕਨਸਟਬਲ ਬਟ ਫਿਰ ਇੱਕ ਮਿੰਟ ਯਾਰ ਉੱਚੇ ਤੱਕ ਕੀ ਰੋਲ ਸੀ ਕੀ ਇਹਨਾਂ ਨੂੰ ਸ਼ਹਿਦ ਦਿੱਤੀ ਸੀ ਜਿਹੜੇ ਜੀ ਜਿਹੜੇ ਦੋਨੋਂ ਬਾਈਕ ਤੇ ਮੁੰਡੇ ਆਏ ਸੀ ਲੁੱਟੋ ਕਰਨ ਚ ਵਨ ਆਫ ਥੈਮ ਵਾਸ ਦ ਸੀਨੀਅਰ ਕਨਸਟਬਲ ਮੈਮ ਕੀ ਕੀ ਪੈਟਰੋਲ ਪੰਪ ਵਾਲੇ ਕ੍ਰੈਡਿਟ ਕਾਰਡ ਤੇ ਕੈਸ਼ ਦੇ ਸਕਦੇ ਆ ਇਹਦੀ ਮੈਨੂੰ ਨੌਲੇਜ ਨਹੀਂ ਆ ਜੀ ਕਿਉਂਕਿ ਕ੍ਰੈਡਿਟ ਕਾਰਡ ਤੇ ਜੇ ਆਪਾਂ ਮੰਨ ਲਓ ਕਿ ਤੇ ਸਵੈਪ ਵੀ ਕਰਦੇ ਆ ਤਾਂ ਆਪਾਂ ਕੋਈ ਪ੍ਰੋਡਕਟ ਜਾਂ ਕੋਈ ਚੀਜ਼ ਖਰੀਦ ਸਕਦੇ ਆ ਇਸ ਤਰ੍ਹਾਂ ਤਾਂ ਦੇ ਹੀ ਨਹੀਂ ਸਕਦੇ ਹੈਗੇ ਮੈਨੂੰ ਇਹਦੀ ਲੀਗਲਿਟੀਜ਼ ਨਹੀਂ ਪਤਾ ਜੀ ਆਈ ਵਿਲ ਗੈਟ ਇਟ ਚੈਕ ਕੋਈ ਰੋਲ ਕਾਠਿਆਲੀ ਪੂਰੇ ਜਿਹੜੀ ਨਾਲ ਜੀ 1,35,000 ਦੱਸਿਆ ਸੀ ਉਹ ਤਾਂ ਇਹਨਾਂ ਦੀ ਵਿਕਟਮ ਤੋਂ ਵੀ ਪਤਾ ਲੱਗ ਗਿਆ ਵੀ 10,000 ਤੇ ਹੱਥੋਂ ਪਾਈ ਚੋਥੀ ਡਿੱਗ ਪਏ ਸੀ ਜਿਹੜੀ 1,25,000 ਫਾਈਨਲੀ ਖੋਈ ਸੀ ਉਹਦੇ ਚ ਸਾਨੂੰ 1,2500 ਬਰਾਮਦ ਹੋ ਗਏ ਕੁਝ ਕੁਛ ਕਿੱਛ ਪਤਾ ਲੱਗ ਗਿਆ ਵੀ ਇਹਨਾਂ ਨੇ ਖਰਚ ਕੇ ਲਏ ਇਹ ਬਹੁਤ ਸਾਰੇ ਚੋਰੀ ਦੱਸ ਕੇ ਜਿਆ ਇਹਨਾਂ ਨਾਲ ਦਾ ਜੀ 82 ਪ੍ਰੀਲੀਮਿਨਰੀ ਬਿਕਾਉਜ਼ ਵਿਦਆਊਟ ਨੰਬਰ ਪਲੇਟ ਬਾਈਕ ਐ ਸੋ ਇਹ ਸਾਨੂੰ ਤਫਤੀਸ਼ 'ਚ ਪਤਾ ਲੱਗਿਆ ਹੋ ਰਿਹਾ ਰਿਮਾਰਕ 'ਚ ਪਤਾ ਲੱਗਦਾ ਉਹ ਅਪੋਰਚੂਨਿਟੀ ਵੇ ਜਾਂਦੇ ਸੀ ਕਿੰਨੇ ਟਾਈਮ ਲੱਗ ਗਿਆ ਨਹੀਂ ਜੀ ਉਹ ਕਿੰਡ 2023 ਤੋਂ ਤਾਂ ਪਹਿਲਾਂ ਤੋਂ ਹੀ ਜਾਣਦੇ ਸੀ ਬਿਕੋਜ਼ ਕੇਸ ਵਾਰ ਹੈ ਉਹਨੂੰ ਜਿਹੜੂ ਹੋਇਆ ਸੀ ਕਿ ਉਹ ਜੀ ਤੇ ਭੱਜ ਗਿਆ ਸੀ ਉੱਥੇ ਸੀ ਮਤਲਬ ਨਾਲ ਕਾਨੇ ਬਣਾਈ ਉਹਨਾਂ ਨੇ ਨਹੀਂ ਜੀ ਗੁਰਜੀਤ ਉੱਥੋਂ ਨਹੀਂ ਭੱਜਿਆ ਇਨਫੈਕਟ ਜਦੋਂ ਸਾਡੀ ਟੀਮ ਉੱਥੇ ਗਈ ਆ ਮੌਕੇ ਤੇ ਤੇ ਸਾਰਿਆਂ ਨੇ ਉਹਦੇ ਨਾਲ ਕੁਝ ਕਿਛ ਕੁਝ ਵੀ ਹੋਈ ਹੈ ਸੋ ਹੀ ਵਾਸ ਵੈਰੀ ਮੱਚ ਪ੍ਰੈਸੈਂਟ ਬਿਲਕੁਲ ਜਿਵੇਂ ਕੋਈ ਪਰਫਾਰਮੈਂਸ ਹੈਗੀ ਪਹਿਲਾਂ ਜੀ ਮੈਂ ਤੁਹਾਨੂੰ ਦੱਸਿਆ ਹੈ ਕਿ ਨਾਲ ਤਿੰਨਾ ਤੇ 2023 ਚ ਇੱਕ ਪਰਚਾ ਦਰਜ ਹੈ ਐਫ ਆਈ ਆਰ ਨੰਬਰ 143 ਮੈਮ ਕੀ ਇਸ ਮਾਮਲੇ ਚ ਪੈਟਰੋਲ ਪੰਪ ਵਾਲਾਂ ਤੋਂ ਵੀ ਪੁੱਛ ਕੇ ਚੁਕੇ ਕਿਉਂਕਿ ਇਸ ਤਰ੍ਹਾਂ ਕੈਸ਼ ਇਹਨਾਂ ਦੇ ਦੇਣਾ ਉਹ ਵੀ ਕ੍ਰੈਡਿਟ ਕਰ ਅਸੀਂ ਐਸਐਚਓ ਸਦਰ ਇੱਥੇ ਹੀ ਬੈਠੇ ਇਹਨਾਂ ਦੀ ਮੈਂ ਡਿਊਟੀ ਲਾਉਂਗੀ ਕਿ ਸਾਰਾ ਚੈੱਕ ਕਰਨ ਕਿਉਂਕਿ ਹੋ ਸਕਦਾ ਕੋਈ ਕੈਸ਼ ਦਾ ਇਸ ਤਰ੍ਹਾਂ ਕੋਈ ਸਿਸਟਮ ਹੀ ਚੱਲਦਾ ਹੋਵੇ ਇਹ ਪਹਿਲੀ ਵਾਰ ਸੁਣਿਆ ਵੈਸੇ ਐਡੀ ਰਕਮ ਕ੍ਰੈਡਿਟ ਕਰ ਆਮ ਨਾਟ ਅਵੇ ਬਟ ਯੈਸ ਵੀ ਚੈੱਕ ਠੀਕ ਹੈ ਮੈਂ ਬਲਾਸ ਨੂੰ ਪੁਲਿਸ ਵਾਲਾ ਜਿਹੜਾ ਤੋਂ ਵਾਰ-ਵਾਰ ਹੋ ਰਿਹਾ ਮਤਲਬ ਮੋਮਲੀ ਆਪਣਾ ਕੰਮ ਛੱਡ ਕੇ ਦੂਜੇ ਕੰਮ ਵਿੱਚ ਗਲਤ ਕੰਮ ਕਿਉਂ ਕਰਦਾ ਲੀਡਰ ਵੀ ਹੋ ਜੀ ਹਰ ਡਿਪਾਰਟਮੈਂਟ ਚ ਕੋਈ ਨਾ ਕੋਈ ਬਲੈਕ ਸ਼ੀਪ ਹੁੰਦੇ ਆ ਸੋ ਅਸੀ ਤੁਹਾਨੂੰ ਆਪ ਹੀ ਦੱਸਦੇ ਕਿ ਜਿਹੜਾ ਇੱਕ ਆਫ ਦਾ ਅਕਿਊਜ਼ਡ ਹੈ ਹੀ ਇਜ਼ ਅ ਪੁਲਿਸ ਮੁਲਾਜ਼ਮ ਆ ਪਟੇੰਡਾ ਪੁਲਿਸਮੈਂਸ ਇਟਸੈਲਫ ਬਟ ਜੋ ਇਹਦੀ ਪਿਛਲਾ ਕੇਸ ਦਾ ਵੀ ਮੈਂ ਚੈੱਕ ਕਰ ਲੈਂਦੀ ਆ ਬੇਸਡ ਔਨ ਦਿਸ ਕੇਸ ਵੀ ਡੈਫੀਨਿਟਲੀ ਟੇਕ ਡਿਪਾਰਟਮੈਂਟ ਐਕਸ਼ਨ ਵੈਸਾ ਅਰੈਸਟ ਹੋਈ ਗਿਆ ਇਸ ਕੇਸ ਚ ਬਟ ਜੋ ਸਾਡਾ ਅਸ ਪਰ ਪ੍ਰੋਸੀਜਰ ਹੁੰਦਾ ਵੀ ਫਾਲੋ ਕਰ ਮੈਮ ਜਿਵੇਂ ਪਹਿਲਾਂ ਵੀ ਮਾਮਲਾ ਦੱਸ ਸੀ ਨਾ ਉੱਤੇ तिना ने पहला भी कठे काम किया है हम mm. भी कठे लगता भी होर भी पूछ गिछ होर भी निकल सकता हो सकता है जी एक एज पर रिकॉर्ड तो यही केस इनदा आया बट ये तीनों ही उस केस च केस वाले हैं सो असली रिमांड तो देख लेंगे कोई केस है कट में ठीक है जी जीरो वाला सिग्नल तो हो गया ਕਰਨੀ ਆ ਜਾਂਦਾ ਕੜ ਲੈ